ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਹੁਤ ਹੀ ਮਹਾਨ ਦਿਹਾੜਾ ਹੈ, ਜਿੱਥੇ ਕਿ ਬਹੁਤ ਹੀ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨਾਂ ਦੇ ਲਖਤੇ ਜਿਗਰ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ ਹੈ। ਬਹੁਤ ਸਾਰੀਆਂ ਥਾਵਾਂ ਤੇ ਸਮਾਗਮ ਚੱਲ ਰਹੇ ਹੈ, ਬਹੁਤ ਚੰਗੀ ਗੱਲ ਹੈ। ਗੁਰੂ ਕੀਆਂ ਸੰਗਤਾਂ ਗੁਰੂ ਸਾਹਿਬ ਜੀ ਨੂੰ, ਗੁਰੂ ਜੀ ਦੇ ਪਰਿਵਾਰ ਨੂੰ ਔਰ ਸ਼ਹੀਦ ਹੋਏ ਗੁਰਸਿੱਖਾਂ ਯੋਧਿਆਂ ਨੂੰ ਯਾਦ ਕਰ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ। ਪਰ ਬੇਨਤੀ ਕਰਾਂਗੇ ਕਿ ਇਹਨਾਂ ਸਮਾਗਮਾਂ ਦੇ ਵਿੱਚ ਸਭ ਤੋਂ ਵੱਡਾ ਲਾਹਾ ਇਹ ਹੋਵੇਗਾ ਕਿ ਜੇਕਰ ਅਸੀਂ ਟੁੱਟੇ ਹੋਇਆਂ ਨੂੰ ਗੁਰੂ ਦੇ ਨਾਲ ਜੋੜ ਲਿਆ, ਭਾਵ ਕਿ ਜਿਹੜੇ ਸਾਡੇ ਗੁਰਸਿੱਖਾਂ ਦੇ ਘਰ ਜੰਮ ਕੇ ਪਤਿਤ ਪੁਣੇ ਦਾ ਸ਼ਿਕਾਰ ਨੇ, ਅਸੀਂ ਉਹਨਾਂ ਨੂੰ ਗੁਰੂ ਨਾਲ ਜੋੜ ਲਈਏ। ਜਿਹੜੇ ਕੋਈ ਗੁਰੂ ਤੋਂ ਬੇਮੁਖ ਹੋਏ ਨੇ, ਅੰਮ੍ਰਿਤ ਦੇ ਧਾਰਨੀ ਹੋਣਾ ਚਾਹੁੰਦੇ ਨੇ, ਉਹਨਾਂ ਨੂੰ ਅੰਮ੍ਰਿਤ ਛਕਾ ਲਈਏ। ਮੈਂ ਸਮਝਦਾ ਕਿ ਤਾਂ ਹੀ ਗੁਰੂ ਸਾਹਿਬ ਜੀ ਦੀ ਵਡਿਆਈ, ਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਸਾਨੂੰ ਮਿਲ ਸਕਦੀ ਹੈ ਕਿ ਜਿੰਨਾ ਚਿਰ ਅਸੀਂ ਇਸ ਤਰ੍ਹਾਂ ਸਮਾਗਮਾਂ 'ਚ ਸਿਰਫ ਆਏ ਤੇ ਹਾਜ਼ਰੀ ਭਰ ਕੇ ਚਲੇ ਗਏ, ਕੋਈ ਟੁੱਟਿਆ ਜੁੜਿਆ ਨਾ, ਤੇ ਓਨਾ ਚਿਰ ਇਹ ਗੱਲ ਬਣਨੀ ਨਹੀਂ। ਸੋ ਸਾਡੇ ਲਈ ਤਾਂ ਬੜਾ ਜ਼ਰੂਰੀ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਜਿੱਥੇ ਗੁਰਮਤਿ ਸਮਾਗਮ ਕਰਵਾ ਰਹੇ ਹਾਂ, ਗੁਰੂ ਘਰਾਂ 'ਚ ਹਾਜ਼ਰੀ ਭਰ ਰਹੇ ਹਾਂ, ਉੱਥੇ ਵੱਧ ਤੋਂ ਵੱਧ ਇਹ ਵਿਸ਼ੇਸ਼ ਉਪਰਾਲਾ ਕਰੀਏ ਕਿ ਅਸੀਂ ਜਿਹੜਾ ਵੀ ਮਨੁੱਖ ਜਾਂ ਜਿਹੜਾ ਵੀ ਗੁਰਸਿੱਖ ਗੁਰੂ ਤੋਂ ਟੁੱਟ ਗਿਆ, ਭਾਵ ਸਿੱਖੀ ਤੋਂ ਦੂਰ ਹੈ, ਕਿਉਂਕਿ ਗੁਰੂ ਸਾਹਿਬ ਜੀ ਨੇ ਜੋ ਵੀ ਇਹ ਸਰਬੰਸ ਸਾਡੇ ਤੋਂ ਵਾਰਿਆ, ਪਰਿਵਾਰ ਦੀਆਂ ਸ਼ਹਾਦਤਾਂ ਹੋਈਆਂ, ਉਹਦਾ ਮੁੱਖ ਕਾਰਨ ਤਾਂ ਗੁਰਸਿੱਖੀ ਹੈ ਨਾ। ਸਾਰਾ ਕੁਝ ਗੁਰਸਿੱਖੀ ਦੇ ਸਿਧਾਂਤ ਵਾਸਤੇ ਕੀਤਾ। ਪੰਚਮ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਲੈ ਕੇ ਜੋ ਕੁਝ ਵੀ ਅਜੋਕੇ ਦੌਰ ਤੱਕ ਵਾਪਰਦਾ ਰਿਹਾ, ਇਹ ਸਾਰਾ ਕੁਝ ਗੁਰਸਿੱਖੀ ਦੀ ਸਾਂਭ ਸੰਭਾਲ ਵਾਸਤੇ ਹੀ ਹੈ। ਅਸੀਂ ਸਵੇਰੇ ਸ਼ਾਮ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ। ਗੁਰੂ ਸਾਹਿਬ ਦੇ ਕੋਲ ਸਾਰਾ ਹੀ ਅਸੀਂ ਉਹ ਧਿਆਨ ਧਰ ਕੇ ਬੋਲਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ। ਬੀਬੀਆਂ, ਭੈਣਾਂ, ਮਾਈਆਂ ਨੇ ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰਾ ਕੇ ਗਲਾਂ 'ਚ ਹਾਰ ਪਵਾਏ। ਉਹ ਜਦੋਂ ਅਸੀਂ ਧਿਆਨ ਧਰ ਕੇ ਦੀ ਸ਼ਬਦ ਬੋਲਦੇ ਹਾਂ ਤਾਂ ਉਹ ਧਿਆਨ ਦਾ ਮਤਲਬ ਇਹੀ ਹੈ ਕਿ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਸਮਝ ਆਵੇ ਕਿ ਜਿੰਨੀਆਂ ਵੀ ਸ਼ਹਾਦਤਾਂ ਹੋਈਆਂ ਜਾਂ ਜਿੰਨਾ ਕੁਝ ਵੀ ਇਹ ਸਾਡੇ ਇਤਿਹਾਸ ਹੈ, ਉਹ ਕਿਸ ਵਾਸਤੇ ਹੈ? ਉਹ ਇਸ ਵਾਸਤੇ ਹੀ ਹੈ ਕਿ ਗੁਰੂ ਸਾਹਿਬ ਨੇ ਸਾਰਾ ਸਰਬੰਸ ਜਾਂ ਗੁਰਸਿੱਖੀ ਦੀ ਚੇਤਨਾ ਇਸ ਕਰਕੇ ਸਾਡੇ ਮਨਾਂ 'ਚ ਭਰੀ ਕਿ ਅਸੀਂ ਜੋ ਪਰਮੇਸ਼ਰ ਦੁਆਰਾ, ਅਕਾਲ ਪੁਰਖ ਦੁਆਰਾ ਜਿਹੜਾ ਬਖਸ਼ਿਆ ਸਰੂਪ ਹੈ, ਇਹਦੇ ਤੋਂ ਨਾ ਭੱਜ ਜਾਈਏ। ਸੋ ਅੱਜ ਸਮੇਂ ਦੀ ਲੋੜ ਹੈ ਕਿ ਅਸੀਂ ਜਿੱਥੇ ਸਾਰਿਆਂ ਨੇ ਇਹਨਾਂ ਸਮਾਗਮਾਂ 'ਚ ਵੱਖ-ਵੱਖ ਥਾਵਾਂ ਤੇ ਹਾਜ਼ਰੀ ਭਰਨੀ ਹੈ, ਉੱਥੇ ਨਾਲ ਨਾਲ ਗੁਰਸਿੱਖੀ ਸਰੂਪ ਨਾਲ ਜੁੜਨਾ ਸਭ ਤੋਂ ਵੱਡੀ ਗੱਲ ਹੈ। ਜਿਹੜੇ ਪਿੰਡਾਂ 'ਚ ਵੀ ਸਮਾਗਮ ਚੱਲ ਰਹੇ ਆ, ਉਹਨਾਂ ਪਿੰਡਾਂ ਦੀਆਂ ਸੰਗਤਾਂ ਵੱਧ ਚੜ੍ਹ ਕੇ ਜੇਕਰ ਨੌਜਵਾਨ ਜਿਹੜੇ ਕਿ ਪਤਿਤ ਪੁਣੇ ਦਾ ਸ਼ਿਕਾਰ ਹੈ, ਉਹਨਾਂ ਨੂੰ ਗੁਰਸਿੱਖ ਬਣਾ ਲੈਣ, ਤੇ ਇਹਨਾਂ ਸ਼ਹੀਦੀ ਦਿਹਾੜਿਆਂ ਤੇ ਬੜੀ ਵੱਡੀ ਇੱਕ ਪ੍ਰਾਪਤੀ ਹੋਏਗੀ। ਸੋ ਆਸ ਕਰਦੇ ਹਾਂ ਕਿ ਅਸੀਂ ਸਾਰੇ ਰਲ ਮਿਲ ਕੇ ਇਸ ਚੜ੍ਹਦੀ ਕਲਾ ਦੇ ਸਮਾਗਮਾਂ 'ਚ ਹਾਜ਼ਰੀ ਵੀ ਭਰੀਏ, ਗੁਰੂ ਅੱਗੇ ਨਤਮਸਤਕ ਵੀ ਹੋਈਏ, ਗੁਰੂ ਅੱਗੇ ਖੁਸ਼ੀਆਂ ਵੀ ਗੁਰੂ ਤੋਂ ਲਈਏ ਤੇ ਨਾਲ ਨਾਲ ਇਸ ਚੀਜ਼ ਦਾ ਆਪਣਾ ਸੰਕਲਪ ਵੀ ਲੈ ਕੇ ਚੱਲੀਏ ਕਿ ਅਸੀਂ ਸਾਰਿਆਂ ਨੇ ਜਿੱਥੇ ਆਪ ਗੁਰਸਿੱਖੀ ਸਰੂਪ 'ਚ ਜੀਵਨ ਬਤੀਤ ਕਰਨਾ, ਉੱਥੇ ਜਿਹੜੇ ਸਾਡੇ ਟੁੱਟੇ ਹੋਏ ਸਰੀਰ ਨੇ, ਜਿਹੜੇ ਗੁਰਸਿੱਖੀ ਤੋਂ ਦੂਰ ਨੇ, ਉਹਨਾਂ ਨੂੰ ਵੀ ਗੁਰਸਿੱਖੀ ਨਾਲ ਜੋੜਨਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।